ਦੱਸ ਦਿਓ ਵੀਰੇ ਪਹਿਲੀ ਵਾਰ। ਹਾਏ ਹਾਏ, ਅੱਜ ਦਾ ਨੀ ਜੱਟਾ ਕਈ ਸਾਲ ਦਾ ਬਬਾਲਾ ਵੇ, ਪੁੱਛਦੀ ਮੈਂ ਰਹਿੰਦੀ ਤੈਨੂੰ ਅੱਖ ਕਾਤੋਂ ਲਾਲਾ। ਹਾਏ ਵੇ, ਅੱਜ ਦਾ ਨੀ ਜੱਟਾ ਕਈ ਸਾਲ ਦਾ ਬਬਾਲਾ ਵੇ, ਪੁੱਛਦੀ ਮੈਂ ਰਹਿੰਦੀ ਤੈਨੂੰ ਅੱਖ ਕਾਤੋਂ ਲਾਲਾ। ਆ ਜਿਹਦੇ ਬਿਨਾ ਬਣਦੀ ਨਾ ਮਿੱਤਰਾਂ ਦੀ ਚਾਲਾ ਨੀ, ਚਾਹ ਦੇ ਨਾਲ ਖਾਵਾਂ ਕਾਲੀ ਨਾਗਣੀ ਕਮਾਲਾ ਨੀ, ਨਾਗਣੀ ਕਮਾਲਾ। ਆ ਮੂੜ ਮੱਤੋ ਰਾਜੇ ਨੀ, ਹੱਸ ਕੇ ਦਿਖਾ ਦੇ ਨੀ, ਲੱਗੀ ਪਈ ਆ ਤੋੜ ਚੱਕ ਡੱਬੀ ਜੀ ਫੜਾ ਦੇ ਨੀ। ਹਾਏ ਨੀ ਇਹਦੇ ਵਿੱਚ ਕਾਲੀਆ ਤੇਜ ਕੋੜੇ ਬਾਲੀਆ, ਹਿਸਾਬ ਨਾਲ ਖਾਵੇ ਬੰਦਾ ਫੁੱਲ ਗੁਣਾ ਕਾਰੀਆ। ਹਾਏ ਵੇ ਕਰੇ ਨਾ ਫਿਕਰ ਬਿਨਾ ਮੇਰਾ ਕੋਈ ਖਿਆਲ ਆਵੇ, ਪੁੱਛਦੀ ਮੈਂ ਰਹਿੰਦੀ ਤੈਨੂੰ ਅੱਖ ਕਾਤੋਂ ਲਾਲਾ। ਓ ਜਿਹਦੇ ਬਿਨਾ ਬਣਦੀ ਨਾ ਮਿੱਤਰਾਂ ਦੀ ਚਾਲਾ ਨੀ, ਚਾਹ ਦੇ ਨਾਲ ਖਾਵਾਂ ਕਾਲੀ ਨਾਗਣੀ ਕਮਾਲਾ ਨੀ, ਨਾਗਣੀ ਕਮਾਲਾ।